ਮੰਡਲ ਦੇ ਵਿੱਚ ਹੋ ਚੁੱਕਾ ਕਿ 2.59 ਦਾ ਫਾਰਮੂਲਾ ਦੇ ਮੁਤਾਬਕ ਇਹ ਪੈਨਸ਼ਨਰ ਦਾ ਵਾਧਾ ਕੀਤਾ ਜਾਊਗਾ, ਜਿਹੜੇ 1/1/16 ਤੋਂ ਬਾਅਦ ਰਿਟਾਇਰ ਹੋ ਰਹੇ ਨੇ, ਜਿਹੜੇ ਪਹਿਲਾਂ ਰਿਟਾਇਰ ਹੋ ਚੁੱਕੇ ਨੇ।
ਇੱਕ ਪਾਸਾ ਜਿਹੜਾ ਹੈਗਾ ਏ ਰੈਲੀ ਦਾ, ਮੇਰੀ ਬੇਨਤੀ ਹੈਗੀ ਹੈ ਕਿ ਸਾਡੀਆਂ ਭੈਣਾਂ ਵੱਡੀ ਗਿਣਤੀ ਚ ਅੱਜ ਆਉਣੀਆਂ ਏ, ਆ ਰਹੀਆਂ ਨੇ, ਉਹਨਾਂ ਲਈ ਇੱਕ ਪਾਸਾ ਜ਼ਰੂਰ ਖਾਲੀ ਰੱਖਿਓ।
ਪਰ ਉਹ 2.59 ਦੇ ਫਾਰਮੂਲੇ ਨੂੰ ਦਰਕਿਨਾਰ ਕਰ ਦਿੱਤਾ ਸਰਕਾਰਾਂ ਨੇ, ਜਿਹੜਾ ਕਿ ਇਸ ਕਰਕੇ ਸਾਡੀ ਲਗਾਤਾਰ ਇਸ ਗੱਲ ਦੇ ਉੱਤੇ ਜਦੋਜਹਿਦ ਹੈ।
ਸਾਥੀਆਂ ਨੂੰ ਬੇਨਤੀ ਹੈ, ਜਿਹੜੇ ਆਪਣੇ ਖੱਬੇ ਹੱਥ ਤੇ ਸਟੇਜ ਦੇ ਸੱਜੇ ਹੱਥ ਨੇ, ਉਹ ਕਿਰਪਾ ਕਰਕੇ ਥੋੜੇ ਖੱਬੇ ਹੱਥ ਹੋ ਜਾਓ। ਜਿਹੜੇ ਸਾਥੀ ਇੱਧਰ ਹੈਗੇ ਆ, ਆਪਾਂ ਉਹਨਾਂ ਦੀ ਗਿਣਤੀ ਆ ਪਿੱਛੇ ਸ਼ੁਰੂ ਹੋ ਗਏ ਨੇ, ਉਹਨਾਂ ਦੇ ਜਥੇ ਆਉਣੇ।
5.5 ਸਾਲ ਦਾ ਏਰੀਅਰ ਹੈ, ਉਹ ਪੈਂਡਿੰਗ ਪਿਆ ਸਾਡਾ। ਉਹਦੇ ਵਾਸਤੇ ਵੱਖਰੇ ਵੱਖਰੇ ਨਿਯਮ ਬਣਾਤੇ ਸਰਕਾਰ ਨੇ, ਜਿਹੜੇ ਕਿ ਨਿਯਮ ਬਿਲਕੁਲ ਹੀ ਗਲਤ ਨੇ।
ਅੱਧੇ ਪੌਣੇ ਘੰਟੇ 'ਚ ਭੈਣਾਂ ਦੀ ਗਿਣਤੀ ਜਿਹੜੀ ਬਹੁਤ ਵੱਡੀ ਆ ਰਹੀ ਹੈ, ਸਾਰੇ ਪੰਜਾਬ 'ਚੋਂ ਵੱਡੀ ਗਿਣਤੀ 'ਚ ਭੈਣਾਂ ਸ਼ਾਮਲ ਹੋ ਰਹੀਆਂ, ਇਸ ਕਰਕੇ ਉਹਨਾਂ ਨੂੰ ਬੈਠਣ ਦੀ ਜਗ੍ਹਾ ਜਿਹੜੀ ਹੈ ਜ਼ਰੂਰ ਦਿੱਤੀ ਜਾਵੇ।
ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਕਹਿ ਦਿੱਤਾ ਕਿ 26 ਤੋਂ ਬਾਅਦ ਏਰੀਅਰ ਦਿਆਂਗੇ, 26 ਤੋਂ ਬਾਅਦ ਸ਼ੁਰੂ ਹੋਊਗਾ ਤੇ 28 29 ਤੱਕ ਦਿੱਤਾ ਜਾਊਗਾ ਏਰੀਅਰ। ਜਿਹੜੇ 85 ਸਾਲ ਤੋਂ ਉੱਤੇ ਨੇ ਉਹਨਾਂ ਦੀਆਂ ਦੋ ਕਿਸ਼ਤਾਂ ਕੀਤੀਆਂ ਜਾਣਗੀਆਂ। ਜਿਹੜੇ ਮੁਲਾਜ਼ਮ ਕੰਮ ਕਰ ਰਹੇ ਨੇ ਉਹਨਾਂ ਦੀਆਂ 42 ਕਿਸ਼ਤਾਂ ਕੀਤੀਆਂ ਜਾਣਗੀਆਂ ਔਰ ਸ਼ੁਰੂ ਵੀ 26 ਤੋਂ ਹੋਏਗਾ। ਜਿਹੜੇ 75 ਸਾਲ ਤੋਂ ਅਬੱਵ ਨੇ ਉਹਨਾਂ ਦੀਆਂ 12 ਕਿਸ਼ਤਾਂ ਕੀਤੀਆਂ ਜਾਣਗੀਆਂ, ਉਹ ਇਸ ਅਪ੍ਰੈਲ ਤੋਂ ਸ਼ੁਰੂ ਕੀਤੇ ਜਾਣਗੇ। ਸੋ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਜਦੋਂ ਕਿ ਮੁਲਾਜ਼ਮਾਂ ਦਾ ਜਿਹੜਾ ਲਗਾਤਾਰ ਲੜ ਰਹੇ ਨੇ, ਕਾਫੀ ਜਿਹੜੇ ਰਿਟਾਇਰ ਕਰਮਚਾਰੀ ਨੇ ਉਹਨਾਂ ਦੀ ਮੌਤ ਹੋ ਚੁੱਕੀ ਆ, ਉਹ ਆਪਣੇ ਏਰੀਅਰ ਨੂੰ ਉਡੀਕਦੇ ਉਡੀਕਦੇ ਇਸ ਦੁਨੀਆ ਤੋਂ ਜਾ ਚੁੱਕੇ ਨੇ। ਪਰ ਇਹ ਸਰਕਾਰ ਨੂੰ ਦੱਸਿਆ ਜਾ ਚੁੱਕਾ ਕਿ 35 40 ਹਜ਼ਾਰ ਦੇ ਲਗਭਗ ਜਿਹੜੇ ਪੈਨਸ਼ਨਰ ਨੇ ਉਹ ਅਕਾਲ ਚਲਾਣਾ ਕਰ ਚੁੱਕੇ ਨੇ, ਪਰ ਫਿਰ ਵੀ ਸਰਕਾਰ ਦੇ ਕੰਨਾਂ ਦੇ ਉੱਤੇ ਜੂੰ ਨਹੀਂ ਸਰਕ ਰਹੀ। ਇਸੇ ਢੰਗ ਨਾਲ ਪੁਰਾਣੀ ਪੈਨਸ਼ਨ ਸਕੀਮ ਦਾ ਮਾਮਲਾ, ਉਹ ਮੁਲਾਜ਼ਮ ਲੜ ਰਹੇ ਨੇ ਇਸ ਗੱਲ ਲਈ ਕਿ 2004 ਤੋਂ ਬਾਅਦ ਜਿਹੜੀ ਪੁਰਾਣੀ ਪੈਨਸ਼ਨ ਹੈ ਉਹ ਸਾਨੂੰ ਦਿੱਤੀ ਜਾਵੇ। ਸਰਕਾਰ ਨੇ ਵਾਅਦਾ ਕੀਤਾ, ਸਰਕੂਲਰ ਕੀਤਾ, ਨੋਟੀਫਿਕੇਸ਼ਨ ਕੀਤੀ ਹੈ, ਪਰ ਨੋਟੀਫਿਕੇਸ਼ਨ ਇਸ ਢੰਗ ਨਾਲ ਕੀਤੀ।